ਕੀ ਨਾਮ ਤੁਹਾਡਾ?
ਮਲਕੀਤ ਸਿੰਘ।
ਕਿਹੜਾ ਪਿੰਡ ਹੈ ਜੀ?
ਝਿੰਗੜਾਂ ਜੀ।
ਡਿਸਟ੍ਰਿਕਟ ਸ਼ਹੀਦ ਭਗਤ ਸਿੰਘ ਨਗਰ। ਤੁਸੀਂ ਕਿਹੜੇ ਕੰਟਰੀ ਤੋਂ ਆਏ ਹੋ ਜੀ?
ਅਸੀਂ ਯੂਕੇ ਤੋਂ ਆਏ ਹਾਂ, ਇੰਗਲੈਂਡ ਤੋਂ।
ਓਕੇ। ਤੇ ਸਾਨੂੰ ਪਤਾ ਲੱਗਿਆ ਕਿ ਤੁਹਾਡੇ ਨਾਲ ਜਿਹੜਾ ਉਹ ਦਿੱਲੀ ਵਿਖੇ ਬਹੁਤ ਜ਼ਿਆਦਾ ਪਰੇਸ਼ਾਨੀ ਹੋਈ ਹੈ। ਤੁਸੀਂ ਦੱਸਿਆ ਸਾਨੂੰ ਜੋ ਪਹਿਲਾਂ ਮੀਟਿੰਗ ਤੋਂ ਪਹਿਲਾਂ, ਕੀ ਕੀ, ਕਿਵੇਂ ਕਿਵੇਂ ਹੋਇਆ ਜੀ?
ਦਿੱਲੀ ਸਾਡਾ ਜਹਾਜ਼ ਉਹਨਾਂ ਨੇ ਚੇਂਜ ਕਰਨਾ ਸੀ।
ਜੀ।
ਚੇਂਜ ਕਰਕੇ ਤੇ ਫਿਰ ਉਹ ਅੰਮ੍ਰਿਤਸਰ ਆਉਣਾ ਸੀ।
ਜੀ।
ਬਰਮਿੰਘਮ ਤੋਂ ਮੈਂ ਚੱਲਿਆ ਤੇ ਇੰਗਲੈਂਡ ਦੇ ਸ਼ਹਿਰ ਬਰਮਿੰਘਮ ਤੋਂ, ਏਅਰਪੋਰਟ ਤੋਂ, ਤੇ ਦਿੱਲੀ ਆ ਕੇ ਉਹਨਾਂ ਨੇ ਜਦੋਂ ਜਹਾਜ਼ ਚੇਂਜ ਕਰਨੀ ਦੁਬਾਰਾ, ਕਹਿੰਦੇ ਵੀ ਤੁਹਾਡਾ ਸਾਰਾ ਸਮਾਨ ਚੈੱਕ ਕਰਨੇ ਆ ਤੇ ਤੁਹਾਨੂੰ ਵੀ ਸਾਰਿਆਂ ਨੂੰ ਚੈੱਕ ਕਰਨਾ ਆ।
ਜੀ। ਜੀ।
ਚੈਕਿੰਗ ਦੁਬਾਰਾ ਹੋਣੀ ਸੀ, ਬੈਗਾਂ ਦੀ ਵੀ ਤੇ ਲੋਕਾਂ ਦੀ ਵੀ।
ਜੀ। ਜੀ।
ਤੇ ਉਹ ਜਦੋਂ ਬੈਗ ਰੱਖਣ ਦੇ ਲਈ ਚੇਨ ਦੇ ਉੱਤੇ ਰੱਖਿਆ ਤਾਂ ਏਅਰ ਇੰਡੀਆ ਦੀ ਫਲਾਈਟ ਸੀ।
ਜੀ।
ਤੇ ਉਹ ਚੇਨ ਦੇ ਉੱਤੇ ਰੱਖਿਆ ਤਾਂ ਉਹ ਕਹਿੰਦੇ ਵੀ, ਪੁੱਛਿਆ ਮੈਨੂੰ, ਕਹਿੰਦੇ ਵੀ ਤੇਰੇ ਬੈਗ ਦੇ ਵਿੱਚ, ਕਹਿਣ ਦਾ ਮਤਲਬ ਅਟੈਚੀ ਜਿਹਨੂੰ ਸੂਟ ਕੇਸ ਕਹਿੰਦੇ ਆ, ਵੀ ਇਹਦੇ ਵਿੱਚ ਕੋਈ ਫੋਨ ਵਗੈਰਾ ਤਾਂ ਨਹੀਂ?
ਜੀ।
ਮੈਂ ਕਿਹਾ ਵੀ ਫੋਨ ਤਾਂ ਹੈ, ਵੀ ਤਿੰਨ ਛੋਟੇ ਛੋਟੇ ਆ, ਉਹ ਪੁਰਾਣੇ ਆ।
ਜੀ।
ਤੇ ਇੱਕ ਫੋਨ ਮੇਰਾ ਆਈਫੋਨ ਆ, ਉਹ ਮੈਨੂੰ ਯਾਦ ਨਹੀਂ ਹੈ ਵੀ ਆਪਣੇ ਹੈਂਡਬੈਗ ਵਿੱਚ ਮੈਂ ਪਾ ਲਿਆ ਸੀ ਜਾਂ ਸੂਟ ਕੇਸ ਵਿੱਚ ਰੱਖਿਆ।
ਜੀ।
ਉਹ ਕਹਿੰਦੇ ਵੀ ਚੈੱਕ ਕਰਨਾ ਪੈਣਾ, ਜੇ ਤੂੰ ਨਾ ਚੈੱਕ ਕੀਤਾ ਤਾਂ ਫਿਰ ਤੇਰਾ ਨਹੀਂ, ਜੇ ਤੇਰਾ ਫੋਨ ਸੂਟ ਕੇਸ ਵਿੱਚ ਹੋਇਆ ਫਿਰ ਤੇਰਾ ਜਿਹੜਾ ਸੂਟ ਕੇਸ ਰੁਕ ਸਕਦਾ ਆ।
ਹੂੰ।
ਤੇ ਫਿਰ ਮੈਂ ਕਿਹਾ ਮੈਂ ਚੈੱਕ ਕਰ ਲੈਂਦਾ।
ਠੀਕ ਹੈ।
ਮੈਂ ਪੂਰਾ ਸੂਟ ਕੇਸ ਖੋਲ੍ਹਿਆ ਤੇ ਉੱਥੇ ਮੈਨੂੰ ਘੱਟੋ ਘੱਟ ਅੱਧਾ ਪੌਣਾ ਘੰਟਾ ਜਾਂ ਘੰਟਾ ਲੱਗ ਗਿਆ।
ਜੀ।
ਤੇ ਮੈਂ ਕਾਫੀ ਉੱਥੇ ਸਟਰਗਲ ਕੀਤੀ। ਉੱਥੇ ਹੋਰ ਯਾਤਰੀ ਵੀ ਬਹੁਤ ਸਾਰੇ ਆ ਗਏ ਜਿਹੜੇ ਕਿ ਕਿਸੇ ਅਰਬ ਕੰਟਰੀ ਤੋਂ ਆਏ ਸੀ ਤੇ ਉਹਨਾਂ ਦਾ ਬਹੁਤ ਜ਼ਿਆਦਾ ਰਸ਼ ਸੀ। ਤੇ ਕਦੀ ਮੈਂ ਜਿਹੜਾ ਆਪਣਾ ਸੂਟ ਕੇਸ ਕਿਸੇ ਪਾਸੇ ਲੈ ਕੇ ਜਾਵਾਂ, ਟਰੋਲੀ ਦੇ ਉੱਤੇ ਰੱਖਿਆ, ਕਦੀ ਕਿਸੇ ਪਾਸੇ। ਖੁੱਲ੍ਹੇ ਸੂਟ ਕੇਸ ਨੂੰ ਲੈ ਕੇ 7-8 ਜਗ੍ਹਾ ਮੈਨੂੰ ਬਦਲਣੀ ਪਈ।
ਜੀ।
ਫਿਰ ਮੈਂ ਹੌਲੀ ਹੌਲੀ ਆਪਣਾ ਸਾਰਾ ਸਮਾਨ ਚੈੱਕ ਕੀਤਾ ਤੇ ਮੈਨੂੰ ਆਪਣੀਆਂ ਦਵਾਈਆਂ, ਮੇਰੇ ਆਰਥਰਾਈਟ ਹੋਇਆ ਸੀ ਤੇ ਉਹਦੀਆਂ ਦਵਾਈਆਂ ਸੀ, ਅੱਖ ਦਾ ਇਲਾਜ ਮੇਰਾ ਚੱਲ ਰਿਹਾ ਆ ਤੇ ਉਹਦੀਆਂ ਦਵਾਈਆਂ ਸੀ, ਤੇ ਕੰਨ ਦੀ ਵੀ ਪ੍ਰੋਬਲਮ ਆ, ਉਹਦੀਆਂ ਵੀ ਦਵਾਈਆਂ ਸੀ।
ਹੂੰ।
ਤੇ ਬਾਕੀ ਮੇਰੇ ਕੱਪੜੇ ਸੀ, ਬਾਕੀ ਜਿਹੜੇ ਸ਼ਾਵਰ ਦਾ ਸਮਾਨ ਸੀ, ਬੁਰਸ਼ ਸੀ, ਟੁੱਥ ਬੁਰਸ਼, ਤੇ ਉਹ ਸਾਰਾ ਕੁਛ ਉਹ ਬਿਲਕੁਲ ਜੀ।
ਵਰਤਣਯੋਗ ਸਾਰਾ ਸਮਾਨ ਵਿੱਚ ਸੀ? ਓਕੇ। ਤੇ ਫਿਰ ਤੁਸੀਂ ਉੱਥੋਂ ਅੰਮ੍ਰਿਤਸਰ ਨੂੰ ਬੈਠ ਗਏ ਅਟੈਚੀ ਉੱਥੇ ਰੱਖ ਕੇ?
ਨਹੀਂ ਜੀ, ਮੈਂ ਤੁਹਾਨੂੰ ਦੱਸਦਾ, ਮੈਨੂੰ ਉਹ ਮੈਂ ਕੀ ਲੱਭਦਾ ਸੀ, ਆਈਫੋਨ।
ਜੀ।
ਉਹ ਆਈਫੋਨ ਮੈਨੂੰ ਉਹਦੇ ਵਿੱਚੋਂ ਨਹੀਂ ਮਿਲਿਆ। ਮੈਂ ਕਿਹਾ ਵੀ ਮੈਨੂੰ ਨਹੀਂ ਮਿਲਿਆ। ਕਹਿੰਦੇ ਤੂੰ ਪੂਰੀ ਤਰ੍ਹਾਂ ਸ਼ੋਰ ਆ? ਮੈਂ ਕਿਹਾ ਮੈਂ ਆਪਣੇ ਵੱਲੋਂ ਤਾਂ ਪੂਰੀ ਤਰ੍ਹਾਂ ਤਲਾਸ਼ੀ ਲਈ ਆ ਵੀ, ਪਰ ਪਤਾ ਨਹੀਂ ਵੀ ਕਿਸੇ ਕਿਸੇ ਖੱਲ ਖੁੰਝੇ ਕਿਤੇ ਕੱਪੜੇ ਦੇ ਵਿੱਚ ਕਿਤੇ ਫਸਿਆ ਰਹਿ ਗਿਆ, ਪਰ ਮੈਂ ਆਪਣੇ ਵੱਲੋਂ ਤਲਾਸ਼ੀ ਲਈ, ਮੈਂ ਕਹਿ ਨਹੀਂ ਸਕਦਾ ਹੈ ਨਾ ਵੀ ਆਪਣੇ ਵੱਲੋਂ ਹੋਨੈਸਟੀ ਨਾਲ, ਇਮਾਨਦਾਰੀ ਨਾਲ ਮੈਂ ਤਲਾਸ਼ੀ ਲਈ ਆ। ਤਾਂ ਉਹਨਾਂ ਨੇ ਉਹ ਰੱਖ ਲਿਆ ਜਿਹੜਾ ਸੂਟ ਕੇਸ ਆ ਚੇਨ ਦੇ ਉੱਤੇ, ਜਿੱਥੇ ਉਹ ਵੇਟ ਕਰਦੇ ਆ ਸੂਟ ਕੇਸ ਦਾ ਚੈਕਿੰਗ ਲਈ।
ਜੀ।
ਅਤੇ ਵੇਟ ਕਰਕੇ ਤਾਂ ਉਹ ਮੈਂ ਉੱਥੋਂ ਤੁਰਿਆ ਵੀ ਚਲੋ ਇਹਨੇ ਰੱਖ ਲਿਆ ਹੈ ਨਾ ਵੀ ਚੇਨ 'ਤੇ, ਵੀ ਗਾਹਾਂ ਮੇਰਾ ਅਟੈਚੀ ਜਿੱਦਾਂ ਆਮ ਪ੍ਰੋਸੀਜਰ ਵਿੱਚ ਗਾਹਾਂ ਤੁਰ ਜਾਣਾ ਆ, ਵੀ ਉੱਥੇ ਅੰਮ੍ਰਿਤਸਰ ਪਹੁੰਚ ਜਾਊਗਾ।
ਜੀ। ਜੀ।
ਪਰ ਜਦੋਂ ਅੰਮ੍ਰਿਤਸਰ ਪਹੁੰਚੇ ਤਾਂ ਉਹ ਮੈਨੂੰ ਨਹੀਂ ਪਤਾ ਏਅਰ ਇੰਡੀਆ ਨੇ ਰੋਕ ਲਿਆ, ਮੈਨੂੰ ਨਹੀਂ ਪਤਾ ਏਅਰ ਇੰਡੀਆ ਨੇ ਗਾਹਾਂ ਚੈਕਿੰਗ ਨੂੰ ਦਿੱਤਾ, ਇਹ ਉਹ ਜਾਣਦੇ ਆ।
ਹੂੰ। ਹੂੰ। ਜੀ।
ਮੈਂ ਇਹਦਾ ਏਅਰ ਇੰਡੀਆ ਵਾਲਿਆਂ ਦੇ ਕੋਲੋਂ ਜਵਾਬ ਮੰਗਦਾ ਵੀ ਇਹਦਾ ਮੈਨੂੰ ਜਵਾਬ ਦਿੱਤਾ ਜਾਵੇ, ਤਸੱਲੀ ਮੇਰੀ ਕਰਵਾਈ ਜਾਵੇ।
ਜੀ। ਜੀ।
ਔਰ ਮੈਂ ਪਰੇਸ਼ਾਨ ਉੱਥੇ ਏਅਰਪੋਰਟ 'ਤੇ ਦਿੱਲੀ ਵੀ ਹੋਇਆ, ਮੇਰਾ ਉੱਥੇ ਦਾ ਟਾਈਮ ਲੱਗਾ। ਅਤੇ ਉਹ ਤੋਂ ਬਾਅਦ ਜਦੋਂ ਅੰਮ੍ਰਿਤਸਰ ਏਅਰਪੋਰਟ 'ਤੇ ਆਇਆ, ਉੱਥੇ ਹੋਰ ਸਾਰਿਆਂ ਦੇ ਸੂਟਕੇਸ ਦੇ ਦਿੱਤੇ ਗਏ ਆ, ਮਿਲ ਗਏ ਆ।
ਜੀ।
ਉਹ ਕਹਿੰਦੇ ਸਿਰਫ ਇੱਕੋ ਸੂਟਕੇਸ ਉਹ ਤੇਰਾ ਉਹ ਨਹੀਂ ਆਇਆ ਅਤੇ ਉਹ ਅਸੀਂ ਦੂਸਰੇ ਦਿਨ ਤੈਨੂੰ ਪਹੁੰਚਦਾ ਕਰਾਂਗੇ।
ਜੀ।
ਉਹਦਾ ਮੈਂ ਕਾਰਨ ਪੁੱਛਿਆ ਵੀ ਕਿਉਂ ਨਹੀਂ ਆਇਆ, ਅਤੇ ਉਹ ਕਹਿੰਦੇ ਸਾਨੂੰ ਨਹੀਂ ਪਤਾ।
ਜਦ ਕਿ ਵਿੱਚ ਕੋਈ ਸ਼ੱਕੀ ਚੀਜ਼ ਨਹੀਂ ਸੀ, ਕੋਈ ਇੱਦਾਂ ਦੀ ਗੱਲ ਨਹੀਂ ਸੀ।
ਕੋਈ ਸ਼ੱਕੀ ਚੀਜ਼ ਨਹੀਂ ਸੀ, ਕੋਈ ਨਜਾਇਜ਼ ਚੀਜ਼ ਨਹੀਂ ਸੀ, ਕੋਈ ਗੈਰ ਕਾਨੂੰਨੀ ਚੀਜ਼ ਬਿਲਕੁਲ ਕੋਈ ਨਹੀਂ ਸੀ।
ਤੁਹਾਨੂੰ ਫਿਰ ਕਿੰਨੇ ਘੰਟੇ ਬਾਅਦ ਉਹ ਬੈਗ ਪ੍ਰੋਵਾਈਡ ਹੋਇਆ?
ਅਤੇ ਉਹ ਮੈਨੂੰ ਅੰਮ੍ਰਿਤਸਰ ਦਾ ਜਦੋਂ ਮੇਰੀ ਫਲਾਈਟ ਉਤਰਦੀ ਆ, ਉਹ ਤੋਂ ਲੈ ਕੇ ਅਗਲੇ ਦਿਨ ਮੈਨੂੰ 29 ਘੰਟੇ ਹੋ ਜਾਂਦੇ ਆ। 29 ਘੰਟਿਆਂ ਬਾਅਦ ਮੈਨੂੰ ਉਹ ਮੇਰਾ ਸੂਟਕੇਸ ਮਿਲਦਾ ਆ। ਔਰ ਮੈਂ ਜਿੱਦਾਂ ਸ਼ਾਵਰ ਲੈਣ ਤੋਂ, ਨਹਾਉਣ ਤੋਂ ਵੀ ਬੈਠਾ ਰਿਹਾ ਵੀ ਮੇਰੇ ਕੱਪੜੇ, ਮੇਰਾ ਸਾਰਾ ਜਿਹੜਾ ਸਮਾਨ ਸੀ ਉਹ ਸੂਟਕੇਸ ਵਿੱਚ ਹੀ ਸੀ। ਇਸ ਕਰਕੇ ਦਵਾਈਆਂ ਵੀ ਖਾਣ ਤੋਂ ਮੈਂ ਬਹੁਤ ਪਰੇਸ਼ਾਨ ਰਿਹਾ ਔਰ ਮੈਨੂੰ ਤਕਲੀਫ ਵੀ ਹੋਈ ਆਰਥਰਾਈਟ ਦੇ ਕਰਕੇ।
ਦਵਾਈਆਂ ਵਗੈਰਾ।
ਮੇਰੀ ਜਿਹੜੇ ਬੰਦੇ ਆਏ ਆ ਉਹਨਾਂ ਨੂੰ ਮੈਂ ਪੁੱਛਿਆ ਵੀ ਤੁਸੀਂ ਏਅਰ ਇੰਡੀਆ ਦੇ ਸਟਾਫ ਵੱਲੋਂ ਆ ਜਾਂ ਤੁਹਾਡਾ ਕਿਹੜਾ ਡਿਪਾਰਟਮੈਂਟ ਆ, ਵੀ ਤੁਸੀਂ ਲੈ ਕੇ ਆਏ ਆ, ਤੁਸੀਂ ਕੌਣ ਆ?
ਅੱਛਾ, ਜਿਹੜੇ ਜੀ। ਜੀ। ਜੀ।
ਵੀ ਬੈਗ ਤਾਂ ਮੇਰਾ ਹੀ ਆ, ਜਿਹੜਾ ਸੂਟਕੇਸ ਹੈ ਮੇਰਾ ਹੀ ਆ।
ਜੀ। ਜੀ।
ਅਤੇ ਮੈਂ ਸੂਟਕੇਸ ਚੈੱਕ ਕੀਤਾ ਅਤੇ ਉਹ ਸੂਟਕੇਸ ਤਾਂ ਸਹੀ ਸੀ, ਜਿੱਦਾਂ ਕਿਸੇ ਪਾਸਿਓਂ ਡੈਮੇਜ ਨਹੀਂ ਸੀ ਹੋਇਆ, ਪਾਟਾ ਨਹੀਂ ਸੀ, ਕਹਿਣ ਦਾ ਮਤਲਬ।
ਹੂੰ।
ਇੱਕ ਉਹਦਾ ਹੈਂਡਲ ਆ ਉਹ ਜ਼ਰੂਰ ਡੈਮੇਜ ਸੀ, ਜਿੱਥੋਂ ਉਹ ਟਰੋਲੀ ਦੀ ਤਰ੍ਹਾਂ ਉਹਨੂੰ ਖਿੱਚ ਕੇ ਆਪਾਂ ਤੋਰਦੇ ਹਾਂ। ਮੈਂ ਕਿਹਾ ਵੀ ਇਹ ਹੈਂਡਲ ਬਾਹਰ ਨਹੀਂ ਆ ਰਿਹਾ ਅਤੇ ਇਹ ਮੇਰੀ ਸ਼ਿਕਾਇਤ ਹੈ ਵੀ ਮੇਰਾ ਜਿਹੜਾ ਸੂਟਕੇਸ ਹੈ ਉਹ ਡੈਮੇਜ ਵੀ ਹੋਇਆ ਅਤੇ ਬਾਕੀ ਸਮਾਨ ਮੇਰਾ ਪੂਰਾ ਸੀ।
ਹੂੰ।
ਉਹਨਾਂ ਦੇ ਸਾਹਮਣੇ ਮੈਂ ਪੂਰਾ ਸੂਟਕੇਸ ਖੋਲ੍ਹਿਆ ਅਤੇ ਕੋਈ ਵੀ ਇਤਰਾਜ਼ਯੋਗ ਚੀਜ਼ ਨਹੀਂ ਮਿਲੀ। ਉਹਨਾਂ ਨੂੰ ਮੈਂ ਦਿਖਾਲਦਾ ਰਿਹਾ ਵੀ ਦੱਸੋ ਇਹਦੇ ਵਿੱਚ ਕਿਹੜੀ ਇਤਰਾਜ਼ਯੋਗ ਚੀਜ਼ ਤੁਹਾਨੂੰ ਦਿਸਦੀ ਆ।
ਵੀ ਇੰਨੇ 29 ਘੰਟੇ ਫਿਰ ਵੀ ਕਿਉਂ ਲੱਗੇ, ਕਹਿਣ ਤੋਂ ਭਾਵ?
ਹਾਂ, ਵੀ ਬਿਲਕੁਲ ਕੋਈ ਇਤਰਾਜ਼ਯੋਗ ਚੀਜ਼ ਨਹੀਂ। ਮੈਂ ਤੁਹਾਡੇ ਸਾਹਮਣੇ ਬੈਗ ਖੋਲ੍ਹਿਆ ਵੀ ਫਿਰ ਇਹ ਮੇਰਾ ਬੈਗ ਕਿਉਂ ਰੋਕਿਆ ਗਿਆ।
ਅੱਛਾ ਭਾਜੀ, ਇੱਕ ਗੱਲ ਤੁਸੀਂ ਮੰਨ ਸਕਦੇ ਹੋ ਵੀ ਤੁਹਾਨੂੰ ਇਹ ਡਾਊਟ ਆ ਕਿ ਮਤਲਬ ਹੋ ਸਕਦਾ ਸੀ ਜੇ ਤੁਸੀਂ ਪਿੱਛਾ ਨਾ ਕਰਦੇ, ਜਿੱਦਾਂ ਤੁਸੀਂ ਆ ਕੇ ਅੰਮ੍ਰਿਤਸਰ ਉਹਨਾਂ ਨੂੰ ਪੁੱਛ ਗਿੱਛ ਕੀਤੀ ਹੈ, ਬੜੀ ਸੀਰੀਅਸਲੀ ਲਿਆ ਇਸ ਗੱਲ ਨੂੰ ਵੀ ਮੇਰਾ ਬੈਗ ਕਿਉਂ ਨਹੀਂ ਆਇਆ ਜਾਂ ਹੋਰ ਕੁਛ ਹੈ ਨਾ, ਤੁਸੀਂ ਰਿਪੋਰਟ ਵੀ ਲਿਖਾਈ ਹੈ ਮੇਰੇ ਹਿਸਾਬ ਨਾਲ, ਹੈ ਨਾ ਜੀ?
ਉੱਥੇ ਰਿਪੋਰਟ ਲਿਖਾਈ ਆ ਅੰਮ੍ਰਿਤਸਰ।
ਤੇ ਫਿਰ ਉਹ ਹੋ ਸਕਦਾ ਵੀ ਤਾਂ ਹੀ ਬੈਗ ਪਿੱਛੇ ਭੇਜਿਆ ਗਿਆ, ਕਿ ਹੋ ਸਕਦਾ ਰੱਖ ਵੀ ਸਕਦੇ ਸੀ।
ਹਾਂ, ਜੇ ਸਵਾਰੀ ਨਾ ਇੱਦਾਂ ਕਰੇ, ਇਹਦੇ ਬਾਰੇ ਮੈਂ ਪੱਕੇ ਤੌਰ 'ਤੇ ਨਹੀਂ ਕਹਿ ਸਕਦਾ ਵੀ ਉਹ ਰੱਖ ਸਕਦੇ ਕਿ ਨਹੀਂ ਰੱਖ ਸਕਦੇ।
ਸ਼ੋਰ ਨਹੀਂ, ਪਰ ਤੁਹਾਨੂੰ ਸ਼ੱਕ ਹੈ ਜੀ?
ਥੋੜ੍ਹਾ ਇੱਦਾਂ ਹੋ ਜਾਂਦਾ ਵੀ ਪਤਾ ਨਹੀਂ ਹਫ਼ਤੇ ਨੂੰ ਆਉਣਾ ਜਾਂ ਸਾਨੂੰ ਆਪ ਜਾਣਾ ਪੈਣਾ ਲੈਣ।
ਨਹੀਂ, ਤੁਸੀਂ ਡਾਊਟਫੁਲ ਸੀ ਇਸ ਗੱਲ ਦੇ,
ਜੀ ਬਿਲਕੁਲ, ਮੈਂ ਡਾਊਟਫੁਲ ਸੀ ਵੀ ਪਤਾ ਨਹੀਂ ਮੈਨੂੰ ਆਪ ਸਟਰਗਲ ਕਰਨੀ ਪੈਣੀ, ਮੈਨੂੰ ਅੰਮ੍ਰਿਤਸਰ ਜਾਣਾ ਪੈਣਾ ਲੈਣ, ਕਲੈਕਟ ਕਰਨ। ਪਤਾ ਨਹੀਂ, ਮੈਂ ਅੰਮ੍ਰਿਤਸਰ ਦਾ ਸੁਪਨਾ ਨਹੀਂ ਸੀ ਲੈਂਦਾ, ਕਿਉਂਕਿ ਹਾਂਜੀ, ਕਿ ਉਹ ਮੈਂ ਇਹ ਸੋਚਦਾ ਸੀ ਵੀ ਦਿੱਲੀ ਇਹ ਕਹਾਣੀ ਉਹਨਾਂ ਨੇ ਕੀਤੀ ਆ ਮੇਰੇ ਨਾਲ, ਉੱਥੋਂ ਹੀ ਪ੍ਰੋਬਲਮ ਪਾਉਣ ਲੱਗੇ ਵੀ ਹੋ ਸਕਦਾ ਮੈਨੂੰ ਦਿੱਲੀ ਜਾ ਕੇ ਆਪ ਕਲੈਕਟ ਕਰਨਾ ਪਵੇ।
ਹੋ ਸਕਦਾ ਮਿਲਦਾ ਹੀ ਨਾ ਜੀ।
ਮਿਲਣਾ ਕਿ ਨਹੀਂ ਮਿਲਣਾ, ਇਹ ਵੀ ਮੈਨੂੰ ਲੱਗਦਾ ਸੀ ਵੀ ਮਿਲਣਾ ਜਾਂ ਨਹੀਂ ਮਿਲਣਾ, ਕੀ ਬਣਨਾ ਆ।
ਕੀ ਮੰਗ ਕਰਦੇ ਹੋ?
ਮੈਂ ਜਿੱਦਾਂ 29 ਘੰਟੇ ਪਰੇਸ਼ਾਨ ਰਿਹਾ, ਮੈਂ ਇਹ ਕਹਿੰਦਾ ਵੀ ਜਿਹੜਾ ਪੈਸੇਂਜਰ ਨੂੰ ਇਹ ਪਰੇਸ਼ਾਨ ਕਰਨਾ ਬੰਦ ਕੀਤਾ ਜਾਵੇ ਅਤੇ ਜਿਹਦਾ ਇਹ ਹੈਗਾ ਅਤੇ ਉਹਦੀ ਜ਼ਿੰਮੇਵਾਰੀ ਜਿਹੜੀ ਉਹ ਕੁਤਾਹੀ ਕੀਤੀ ਗਈ ਆ। ਜੇ ਉਹਦੀ ਚੈਕਿੰਗ ਵਾਲੀ ਗੱਲ ਸੀ, ਉਹਨੂੰ ਪ੍ਰੋਪਰ ਉਹਨੂੰ CCTV ਵਿੱਚ ਚੈੱਕ ਕਰਕੇ ਅਤੇ ਉਹਨੂੰ ਉਸੇ ਟਾਈਮ ਭੇਜਿਆ ਜਾਂਦਾ, ਕਿਉਂਕਿ ਬਾਕੀਆਂ ਦੇ ਚੈੱਕ ਹੋ ਕੇ ਆਏ ਆ ਅਤੇ ਮੇਰਾ ਵੀ ਚੈੱਕ ਹੋ ਗਿਆ, ਅਤੇ ਉਹ ਰੋਕਣ ਦਾ ਫਿਰ ਕਾਰਨ ਨਹੀਂ ਬਣਦਾ ਜੇ CCTV ਵਿੱਚ ਲੰਘਾਇਆ।
ਜੀ ਜੀ ਜੀ। ਜਦ ਕਿ ਤੁਹਾਡਾ ਸਾਰਾ ਸਮਾਨ ਜਿਹੜਾ ਤੁਸੀਂ ਵਰਤਣਯੋਗ ਸਮਾਨ ਹੋ
ਮੈਨੂੰ ਇਹ ਸ਼ੱਕ ਪੈਂਦੀ ਆ ਵੀ ਇਹ ਏਅਰ ਇੰਡੀਆ ਵਾਲਿਆਂ ਨੇ ਕੀਤਾ, ਉਹਨਾਂ ਨੇ CCTV ਵਿੱਚ ਹੀ ਉਸ ਦਿਨ ਨਹੀਂ ਲੰਘਾਇਆ, ਉਹ ਉਹਨਾਂ ਨੇ ਰੱਖ ਲਿਆ ਹੋਊਗਾ ਇੱਕ ਸਾਈਡ 'ਤੇ, ਅਤੇ ਇਹ ਦੂਜੇ ਦਿਨ ਜਦੋਂ ਉਹਨਾਂ ਦਾ ਪਲੇਨ ਆਇਆ ਅਤੇ ਦੂਜੇ ਦਿਨ ਜਹਾਜ਼ ਦੇ ਵਿੱਚ ਅਗਲੇ ਅਗਲੇ ਦਿਨ ਉਹਨਾਂ ਨੇ ਭੇਜਤਾ ਅੰਮ੍ਰਿਤਸਰ, ਅਤੇ ਉੱਥੋਂ ਫਿਰ ਮੈਨੂੰ ਦੂਜੇ ਦਿਨ ਦਿੱਤਾ ਗਿਆ।
ਜੀ। ਤੁਹਾਡੀ ਹੁਣ ਮੰਗ ਕੀ ਹੈ ਜੀ?
ਮੇਰੀ ਮੰਗ ਇਹੀ ਆ ਵੀ ਮਤਲਬ ਮੈਨੂੰ ਜਿਹੜਾ ਮੇਰਾ, ਮੈਂ ਪਰੇਸ਼ਾਨ ਹੋਇਆ ਅਤੇ ਮੈਨੂੰ ਜਿਹੜਾ ਉਹਦਾ ਹਰਜਾਨਾ ਦਿੱਤਾ ਜਾਵੇ ਅਤੇ ਇਹ ਜਿਹੜੀ ਕੰਪਨੀ ਨੇ ਮੈਨੂੰ ਖਰਾਬ ਕੀਤਾ, ਜਿਸ ਵੀ ਸੰਸਥਾ ਨੇ, ਜਿਸ ਵੀ ਜਥੇਬੰਦੀ ਨੇ, ਜਿਸ ਵੀ ਕੰਪਨੀ ਨੇ ਇਹ ਮੇਰੇ ਨਾਲ ਨਜਾਇਜ਼ ਧੱਕੇਸ਼ਾਹੀ ਕੀਤੀ ਆ, ਇਹ ਮੈਨੂੰ ਮੇਰੇ ਨਾਲ ਇਨਸਾਫ ਕੀਤਾ ਜਾਵੇ।
ਜੀ ਜੀ
ਮੇਰਾ ਅਟੈਚੀ ਡੈਮੇਜ ਹੋਇਆ, ਹੈਂਡਲ ਉਹਦਾ ਵੀ ਆ, ਜਾਂ ਉਹਨੂੰ ਰਿਪੇਅਰ ਕਰਾਉਣ ਜਾਂ ਮਤਲਬ ਇਹ ਮੈਨੂੰ ਉਹਦੇ ਪੈਸੇ ਦੇਣ, ਵੀ ਮੇਰਾ ਹੱਕ ਦਿੱਤਾ ਜਾਵੇ, ਮੈਨੂੰ ਜਵਾਬ ਦਿੱਤਾ ਜਾਵੇ। ਸਭ ਤੋਂ ਵੱਡੀ ਗੱਲ ਇਹ ਆ ਵੀ ਮੇਰਾ ਇਹ suit case without any reason ਕਿਉਂ ਰੋਕਿਆ ਗਿਆ।
ਜੀ, ਠੀਕ, thank you.